ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਤੇ, ਸਲਾਮ। ਖੁਸ਼ ਰਹੋ, ਆਬਾਦ ਰਹੋ। ਮੇਰਾ ਖਿਆਲ ਟਾਈਮ ਤਾਂ ਹੈ ਇਸ ਟਾਈਮ ਰਾਤ ਦੇ ਲੰਗਰ ਪਾਣੀ, ਪ੍ਰਸ਼ਾਦੇ ਪਾਣੀ ਦਾ, ਲੇਕਿਨ ਇਲੈਕਸ਼ਨ ਦੇ ਦਿਨਾਂ ਵਿੱਚ ਥੋੜ੍ਹਾ ਬਹੁਤਾ ਗੜਬੜ ਹੋ ਜਾਂਦਾ। ਰੋਟੀ ਟੁੱਕ ਦੇ ਟਾਈਮ ਆਹ ਜਿਹੜਾ ਕੰਮ ਹੈ, ਇਹ ਵੀ ਜ਼ਰੂਰੀ ਹੈ। ਮੈਂ ਬਸ ਲੰਬਾ ਸਮਾਂ ਨਹੀਂ ਲੈਣਾ, ਰੋਟੀ ਟੁੱਕ ਦਾ ਟਾਈਮ ਹੈ। ਪਿਆਰੀ ਭੈਣੋ ਤੇ ਭਰਾਵੋ, ਹੱਥ ਜੋੜ ਕੇ ਬੇਨਤੀ ਹੈ ਕਿ ਦਿੱਲੀ ਤੋਂ ਮੈਂ MP ਸੀ, ਉੱਥੋਂ ਮੈਨੂੰ ਮਾਣਯੋਗ ਪ੍ਰਧਾਨ ਮੰਤਰੀ ਜੀ ਨੇ ਤੇ ਬਾਕੀ ਸਾਰੀ ਟੀਮ ਨੇ ਸਲਾਹ ਕਰਕੇ ਭੇਜਿਆ ਕਿ ਤੂੰ ਜਿੱਤਿਆ ਦਿੱਲੀਓਂ ਆ। ਮੈਂ ਅਕਸਰ ਰਿਪੀਟ ਕਰਦਾ ਆਹ ਗੱਲ, ਮੈਨੂੰ ਦੱਸਣੀ ਪੈਂਦੀ ਹੈ। ਇਸ ਕਰਕੇ ਫਿਰ ਮੈਂ ਅਰਜ਼ ਕਰਾਂ ਕਿ ਜਦੋਂ ਮੈਂ ਜਿੱਤ ਗਿਆ, MP ਬਣ ਗਿਆ, ਤੇ ਧਿਆਨ ਪਿੱਛੇ ਰਹਿੰਦਾ ਸੀ। ਜਿੰਨੀ ਵਾਰੀ ਵੀ ਪਾਰਲੀਮੈਂਟ 'ਚ ਬੋਲਦਾ, ਮੈਂ ਆਪਣੇ ਪੰਜਾਬ ਬਾਰੇ ਬੋਲਦਾ, ਆਪਣੇ ਭੈਣਾਂ ਭਰਾਵਾਂ ਬਾਰੇ ਬੋਲਦਾ, ਕਿਉਂਕਿ ਮੇਰਾ ਮਾਤਾ ਪਿਤਾ ਖੇਤਾਂ 'ਚ ਕੰਮ ਕਰਨ ਵਾਲੇ ਮਜ਼ਦੂਰ ਸੀ। ਇਸ ਕਰਕੇ ਮੈਂ ਤੇ ਸਫਾਈ ਸੇਵਕਾਂ ਤੋਂ ਲੈ ਕੇ ਆਪਣੇ ਕੁਣਬੇ ਦਾ, ਕਿਸਾਨਾਂ ਦੀ ਯਾਨੀ ਗੱਲ ਕਰਦਾ। ਉਹ ਫਿਰ ਕਹਿਣ ਲੱਗੇ, ਜਿੱਤਿਆ ਦਿੱਲੀਓਂ ਆ ਤੇ ਗੱਲ ਤੂੰ ਹਮੇਸ਼ਾ ਪੰਜਾਬ ਦੀ ਕਰਦਾ, ਤੇ 5 ਸਾਲ ਹੁਣ ਪੂਰੇ ਹੋਣ ਵਾਲੇ ਆ, ਤੈਨੂੰ ਪੰਜਾਬ ਭੇਜ ਦਈਏ। ਮੇਰੇ ਕਈ ਸਿਆਣੇ ਦੋਸਤ ਵੀ ਸੀ, ਉਹ ਦਿਮਾਗ ਨਾਲ ਸੋਚਦੇ ਆ। ਉਹ ਕਹਿੰਦੇ, ਇੱਥੇ ਟਿਕਿਆ ਰਹੋ, 6.25 ਲੱਖ ਨਾਲ ਜਿੱਤਿਆ ਸੀ, 4-5 ਨਾਲ ਹੁਣ ਫਿਰ ਜਿੱਤ ਜਾਣਾ, ਰੱਬ ਨੇ ਦਿੱਤੀਆਂ ਗਾਜਰਾਂ, ਹੁਣ ਇੱਥੇ ਹੀ ਰੰਗਦਾਂ ਰੱਖ। ਤੇ ਮੈਂ ਉਹਨੂੰ ਕਿਹਾ ਕਿ ਦਿੱਲੀ 'ਚ ਰਹਿ ਕੇ ਸਿਰਫ ਬਿਆਨ ਹੀ ਦੇ ਸਕਦਾ, ਆਪਣੇ ਭੈਣਾਂ ਭਰਾਵਾਂ ਦੇ ਲਈ ਕੁਝ ਨਹੀਂ ਕਰ ਸਕਦਾ। ਅਸੀਂ ਪਹਿਲਾਂ ਗੱਲਾਂ ਕਰਦੇ ਹੁੰਦੇ ਸੀ ਤੇ ਹੁਣ ਪਤਾ ਲੱਗਾ ਜਦੋਂ ਆਪਣੇ ਤੇ ਪਈ ਹੈ, ਅਸੀਂ ਕਹਿਣਾ ਉਹ ਫਲਾਂ ਬਣਿਆ ਜੀ, ਸਾਡਾ ਭਰਾ ਉਹ ਬਣਿਆ, ਆਹ ਬਣਿਆ, ਉਹਨੇ ਕੀ ਕੀਤਾ? ਤੇ 5 ਸਾਲ ਜੇ ਮੈਂ ਦਿੱਲੀਓਂ ਦੁਬਾਰਾ ਬਣ ਗਿਆ ਤੇ 5 ਸਾਲ ਇਹ ਵੀ ਏਦਾਂ ਨਿਕਲ ਜਾਣੇ ਆ। ਤੇ ਪਤਾ ਕੀ ਹੈ ਜ਼ਿੰਦਗੀ ਦਾ ਕੀ ਵਸਾਹ ਆ? ਫਿਰ ਜਿਨ੍ਹਾਂ ਲੋਕਾਂ 'ਚ ਮੈਂ ਜੰਮਿਆ, ਪਲਿਆ, ਇੰਨਾ ਸੰਘਰਸ਼ ਕੀਤਾ, ਜੇ ਉਹਨਾਂ ਲਈ ਕੁਝ ਕੀਤਾ ਹੀ ਨਾ, ਕੂੜ ਦੀਆਂ ਪੈੜਾਂ ਪਾ ਕੇ ਇਸ ਜਹਾਨ ਤੋਂ ਕੂਚ ਕਰ ਗਿਆ, ਤੇ ਲੋਕੀ ਕਹਿਣਗੇ ਇਹਦੇ 'ਚ ਤੇ ਬਾਕੀਆਂ 'ਚ ਫਰਕ ਕੀ ਸੀ?
ਸਾਈਂ ਹੰਸਰਾਜ ਜੀ, ਹੰਸਰਾਜ ਜੀ, BJP party.
ਬਸ اک ہے لارے لاؤنے کہ ਮੈਂ ਤੁਹਾਨੂੰ ਆਟਾ ਭੇਜੂੰਗਾ ਜੀ, ਮੈਂ ਤੁਹਾਨੂੰ ਉਹ ਭੇਜੂੰਗਾ, ਕੋਈ ਨੀਲੇ ਕਾਰਡ ਭੇਜਦਾ, ਕੋਈ ਪੀਲੇ, ਕੋਈ ਉਹ ਬਣਦੇ ਹੀ ਨਹੀਂ ਕਈ ਵਾਰੀ ਕਾਰਡ। ਮੈਂ ਜਿਸ ਕੰਮ ਆਇਆ ਕਿ ਐ ਮੇਰਾ ਸੱਚਾ ਪਾਤਸ਼ਾਹ, ਐ ਦੁਨੀਆ ਨੂੰ ਰਿਜ਼ਕ ਦੇਣ ਵਾਲਿਆ, ਐ ਮੇਰੇ ਮਾਲਕਾ, ਤੇਰੇ ਕਬਜ਼ੇ 'ਚ ਸਾਡੀ ਜਾਨ ਆ, ਤੂੰ ਤੇ ਸਾਰਿਆਂ ਦਾ ਰੱਬ ਆ, ਕਿਸੇ ਇੱਕ ਦਾ ਤਾਂ ਨਹੀਂ। ਤੇ ਅਸੀਂ ਮੰਗੀ ਜਾਵਾਂਗੇ। ਜੇ ਮੈਨੂੰ ਮੌਕਾ ਮਿਲਦਾ ਤੇ ਕੋਈ ਕਾਨੂੰਨ ਐਸਾ ਬਣਾ ਦਈਏ। ਦੇਖੋ, ਜਿੰਨੀ ਦੇਰ ਕਾਨੂੰਨ ਨਹੀਂ ਬਣਦਾ, ਗੱਲਾਂ ਨਾਲ ਕੱਖ ਨਹੀਂ ਹੁੰਦਾ। ਜੇ ਗੁਰੂ ਸਾਹਿਬਾਨ ਨੇ ਕਿੱਡੀਆਂ ਅੱਛੀਆਂ ਗੱਲਾਂ ਕੀਤੀਆਂ, ਜ਼ਾਤ ਪਾਤ ਖਤਮ ਕੀਤੀ, ਇਹ ਵੀ ਦੱਸਿਆ ਏਕਸ ਕੇ ਹਮ ਬਾਰਕ। ਗੁਰੂ ਰਵਿਦਾਸ ਮਹਾਰਾਜ ਜੀ ਨੇ ਇਹ ਕਿਹਾ ਕਿ ਸਾਰਿਆਂ ਨੂੰ ਛੱਤ ਮਿਲੇ ਔਰ ਅੰਨ ਮਿਲੇ, ਫੇਰ ਮੇਰਾ ਕਾਲਜਾ ਪ੍ਰਸੰਨ ਹੁੰਦਾ। ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਥੋਂ ਤੱਕ ਕਿਹਾ ਕਿ ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਹੈਂ, ਨਹੀਂ ਮੋ ਸੋ ਗਰੀਬ ਕਰੋੜ ਪੜੇ। ਇਹ ਵੀ ਉਹਨਾਂ ਨੇ ਫਰਮਾਇਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਲੇਕਿਨ ਅਸੀਂ ਲੋਕਾਂ ਨੇ ਇੱਕ ਵੀ ਮੰਨੀ ਗੁਰੂ ਸਾਹਿਬਾਨ ਦੀ? ਇਸ ਕਰਕੇ ਗੁਰੂ ਸਾਹਿਬਾਨ ਜਾਂ ਬਾਕੀ ਸੰਤ ਮਹਾਂਪੁਰਸ਼ ਪੂਜਣ ਦੇ ਕਾਬਲ ਨੇ, ਲੇਕਿਨ ਲੋੜ ਹੁਣ ਕਾਨੂੰਨ ਦੀ ਆ। ਤੇ ਉਹ ਕਾਨੂੰਨ ਕਿਹਨੇ ਬਣਾਇਆ, ਸੰਵਿਧਾਨ ਕਿਹਨੇ ਬਣਾਇਆ? ਪਤਾ ਨਾ ਸੰਵਿਧਾਨ ਕਿਹਨੇ ਲਿਖਿਆ? ਬਾਬਾ ਸਾਹਿਬ ਭੀਮ ਰਾਓ ਅੰਬੇਡਕਰ। ਤੇ ਮੈਂ ਕਿਹਾ, ਜੇ ਕਾਨੂੰਨ ਨਾ ਬਣਦਾ ਤੇ ਗੁਰੂਆਂ, ਸਾਧੂ, ਸੰਤਾਂ, ਫਕੀਰਾਂ ਦੀ ਗੱਲ ਕਿਹੜਾ ਸਮਾਜ ਮੰਨਦਾ? ਜੋ ਜੋ ਸਮਝਾਇਆ ਸੀ, ਉੱਤੇ ਅਮਲ ਕੀਤਾ, ਜਾਤ ਪਾਤ ਖਤਮ ਹੋਈ? ਉਹਨਾਂ ਨੇ ਕਿਹਾ ਸੀ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਕੋਈ ਇਹਦੇ ਤੇ ਅਮਲ ਕੀਤਾ? ਫਿਰ ਮੈਂ ਕਿਹਾ, ਐ ਮੇਰਾ ਰੱਬਾ, ਮੈਨੂੰ ਇੱਕ ਵਾਰੀ ਮੌਕਾ ਦੇ ਦੇ, ਜਿਸ ਧਰਤੀ ਤੇ ਮੈਂ ਜੰਮਿਆ, ਜਿਸ ਕੁਣ ਵਿੱਚ ਜੰਮਿਆ, ਇੱਕ ਵਾਰੀ ਮੌਕਾ ਦੇ ਦੇ ਤੇ ਸਾਲ ਡੂਢ ਸਾਲ ਜਦੋਂ ਹੋ ਜਾਏ ਮੈਨੂੰ ਬਣੇ ਨੂੰ ਐਮਪੀ ਇੱਥੋਂ ਫਰੀਦਕੋਟ ਤੋਂ, ਜੇ ਮਾਲਕ ਬਖਸ਼ਿਸ਼ ਕਰਦਾ, ਤੇ ਰੱਬ ਕਰੇ ਕਿ ਅਗਲੀਆਂ ਚੋਣਾਂ ਆ ਜਾਣ ਤੇ ਅਗਲੀਆਂ ਚੋਣਾਂ 'ਚ ਆ ਕੇ ਕੋਈ ਕਹਵੇ ਨਾ ਲੀਡਰ, ਭੈਣੇ ਵੋਟਾਂ ਪਾ ਦਿਓ, ਦਾਣੇ ਪੱਕੇ ਦੀ ਜ਼ਰੂਰਤ ਆ ਜਾਂ ਇਸ ਚੀਜ਼ ਦੀ, ਤਾਂ ਅਸੀਂ ਦਵਾਂਗੇ। ਉਹਨੂੰ ਕਹੋ, ਵੇ ਲੀਡਰਾ, ਤੈਨੂੰ ਇੱਕ ਅੱਧੀ ਬੋਰੀ ਚਾਹੀਦੀ ਤੇ ਦੱਸ, ਹੁਣ ਅਸੀਂ ਵੰਡਣ ਜੋਗੇ ਹੋ ਗਏ, ਮੰਗਣ ਜੋਗੇ ਨਹੀਂ।
ਜਿੰਦਾਬਾਦ!
ਉਹ ਯਾਰ, ਕੁਰਬਾਨੀਆਂ ਦੀ ਕੋਈ ਕਮੀ ਨਹੀਂ, ਹਿੰਮਤ ਦੀ ਕੋਈ ਕਮੀ ਨਹੀਂ, ਗੈਰਤ ਦੀ ਕੋਈ ਕਮੀ ਨਹੀਂ, ਕੋਈ ਅੰਗ ਘੱਟ ਨਹੀਂਗਾ। ਸਦੀਆਂ ਤੋਂ, ਜਦੋਂ ਤੋਂ ਦੁਨੀਆ ਹੋਈ, ਅਸੀਂ ਮੰਗੀ ਹੀ ਜਾਣਾ। ਸਾਡੀ ਸਭ ਤੋਂ ਮਹਿੰਗੀ ਸ਼ੈ ਵੋਟ ਹੈ। ਤੇ ਆਹ ਮੈਂ ਫਰੀ ਦਊਂ, ਉਹ ਫਰੀ ਦਊਂ, ਆਹ ਫਰੀ ਦਊਂ, ਜਾਣ ਬੁੱਝ ਕੇ ਅਪਾਹਜ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਅਸੀਂ ਤਰੱਕੀ ਨਾ ਕਰ ਜਾਈਏ, ਅਸੀਂ ਕਦੀ ਵੀ ਅੱਗੇ ਨਾ ਵਧ ਸਕੀਏ। ਮੇਰਾ ਮਨ ਕਰਦਾ ਕਿ ਗਰੀਬ ਦਾ ਬੱਚਾ ਜਿਹੜਾ ਹੁਸ਼ਿਆਰ ਆ ਪੜ੍ਹਨ 'ਚ, ਇੰਟੈਲੀਜੈਂਟ ਆ, ਲੇਕਿਨ ਮਾਪੇ ਫੀਸ ਨਹੀਂ ਦੇ ਸਕਦੇ, ਤੇ ਕਾਨੂੰਨ ਐਸਾ ਬਣ ਜਾਏ, ਗਰੀਬ ਦੇ ਬੱਚੇ ਵੀ ਤੇ ਅਮੀਰ ਦੇ ਬੱਚੇ ਇੱਕੋ ਸਕੂਲ 'ਚ ਪੜ੍ਹਨਗੇ, ਉਹੋ ਹੀ ਡਿਗਰੀਆਂ ਹਾਸਲ ਕਰਨਗੇ।
ਜਿੰਦਾਬਾਦ! ਹੰਸ ਰਾਜ ਜੀ ਜਿੰਦਾਬਾਦ! BJP party
ਜਿੰਦਾਬਾਦ! ਡਿਗਰੀ ਮਿਲ ਗਈ, ਨੌਕਰੀ ਪਹਿਲਾਂ ਹੀ ਡਿਗਰੀ ਕਰਦੇ ਕਰਦੇ ਨੂੰ ਮਿਲ ਜਾਏ, ਇਹ ਨਹੀਂ ਵੀ ਡਿਗਰੀਆਂ ਦੇ ਥੱਬੇ ਚੁੱਕੀ ਫਿਰੇ, ਨੌਕਰੀ ਨਾ ਮਿਲੇ। ਤੇ ਬੱਚੇ ਜਦੋਂ ਡਿਗਰੀ ਕਰਦੇ ਕਰਦਿਆਂ ਨੌਕਰੀ ਮਿਲ ਗਈ, ਘਰ 'ਚ ਸੋਹਣੀ ਤਨਖਾਹ ਆਉਣ ਲੱਗ ਪਈ, ਕਾਰਾਂ ਕੋਠੀਆਂ ਵਾਲੇ ਹੋ ਗਏ, ਤੇ ਕਿਹੜਾ ਲੀਡਰ ਕਹੇਗਾ ਦਾਣੇ ਚਾਹੀਦੇ ਆ? ਤੁਹਾਨੂੰ ਕਹੋ ਜਾ ਕੰਮ ਕਰ। ਅਸੀਂ ਵੋਟ ਉਹਨੂੰ ਪਾਵਾਂਗੇ ਜਿਹਨੇ ਸਾਨੂੰ ਹਰ ਵਾਰੀ ਲਾਰੇ ਵੀ ਨਹੀਂ ਲਾਏ ਔਰ ਮੰਗਣ ਤੋਂ ਬਚਾ ਤਾ। ਇਸ ਕਰਕੇ ਭੈਣੋ ਭਰਾਵੋ, ਮੈਂ ਵੀ ਚਾਹੁੰਦਾ ਤੇ ਇੱਕ ਲਿਸਟ ਦੱਸ ਸਕਦਾ ਸੀ, ਮੈਂ ਆਹ ਕਰਾਂਗਾ, ਉਹ ਕਰਾਂਗਾ। ਤੁਸੀਂ ਦੇਖਿਆ ਹੀ ਆ, ਬੱਚੇ ਨਸ਼ਿਆਂ ਨਾਲ ਕਿੰਨਾ ਨੁਕਸਾਨ ਹੋ ਰਿਹਾ। ਇੱਕ ਇੱਕ ਪੁੱਤ ਵੀ ਜਿਹਦਾ ਸੀ ਚਲੇ ਗਿਆ। ਲੋਕੀ ਧਾਹਾਂ ਮਾਰ ਕੇ, ਉਹ ਵਜ਼ੀਰ ਸਾਹਿਬ ਦਾ ਮੈਨੂੰ ਖਿਆਲ ਆਉਂਦਾ ਕਿ ਇਕਨਾਂ ਦੇ ਘਰ ਧੀਆਂ ਜਾਈਆਂ, ਧੀਆਂ ਘਰੀਂ ਦੋਹਤਰੇ, ਇਕਨਾਂ ਦੇ ਘਰ ਪੁੱਤਰ ਜਾਏ, ਪੁੱਤਰਾਂ ਘਰੀਂ ਪੋਤਰੇ, ਇਕਨਾਂ ਨੂੰ ਤੂੰ ਇੱਕੋ ਦੇਵੇਂ, ਉਹ ਵੀ ਜਾਵੇ ਮਰ, ਕੌਣ ਕਹਵੇ ਤੈਨੂੰ ਡਾਢਿਆ ਰੱਬਾ, ਓਏ ਡਾਢਿਆ ਸਾਈਆਂ, ਇੰਜ ਨਹੀਂ ਇੰਜ ਕਰ। ਨਸ਼ਿਆਂ ਨੇ ਕਿੰਨਾ ਨੁਕਸਾਨ ਕੀਤਾ, ਪਰ ਜੇ ਡਿਗਰੀ ਕਰਦਿਆਂ ਕਰਦਿਆਂ ਨੌਕਰੀਆਂ ਮਿਲ ਗਈਆਂ ਤੇ ਬੱਚੇ ਕਿਉਂ ਨਸ਼ਾ ਕਰਨਗੇ? ਬੱਚੇ ਬੜੇ ਪਿਆਰੇ ਆ, ਬੱਚਿਆਂ ਨੂੰ ਦੋਸ਼ ਨਾ ਦਿਓ, ਸਿਸਟਮ ਨੂੰ ਦੋਸ਼ ਆ, ਲੀਡਰਾਂ ਦੀ ਨੀਅਤ ਵਿੱਚ ਖੋਟ ਆ। ਅੰਗਰੇਜ਼ਾਂ ਤੋਂ ਤਾਂ ਗੁਲਾਮੀ ਤੋਂ ਅਸੀਂ ਆਜ਼ਾਦ ਹੋ ਗਏ, ਅਜੇ ਅਸੀਂ ਗੁਲਾਮ ਹੀ ਹਾਂ। ਇਸ ਕਰਕੇ ਮੋਦੀ ਸਾਹਿਬ ਨੇ ਸ਼ੁਰੂ ਕੀਤਾ ਸੀ ਸਿਲਸਿਲਾ। ਮੈਂ ਉਹਨਾਂ ਨੂੰ ਇੱਕ ਵਾਅਦਾ ਲੈ ਕੇ ਆਇਆ। ਮੈਂ ਕਿਹਾ ਜੀ, ਜੋ ਜੋ ਤੁਸੀਂ ਭੇਜਦੇ ਹੋ, ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ। ਮੈਂ ਇੱਥੇ ਪਤਾ ਕੀਤਾ ਕੁਲਵਿੰਦਰ, ਕਹਿੰਦੇ 30 ਕਿਲੋ ਉੱਥੋਂ ਕਣਕ ਆਉਂਦੀ, ਆਉਂਦੀ, ਇੱਥੇ 5 ਕਿਲੋ ਰਹਿ ਜਾਂਦੀ ਆ। ਉਹ ਵੀ ਉਹਨੂੰ ਮਿਲਦੀ ਜਿਹੜੇ ਚਿੱਕੜ ਚੌਧਰੀਆਂ ਦੀ ਹਾਜ਼ਰੀ ਭਰਦੇ। ਉਹ ਬੰਦਿਓ, ਰੱਬ ਦਿਓ,
BJP party ਜਿੰਦਾਬਾਦ।
ਉਹ ਰੱਬ ਦਿਓ ਬੰਦਿਓ, ਕੁਛ ਖੌਫ ਕਰੋ। ਚਲੋ ਇਲੈਕਸ਼ਨ 'ਚ ਮੰਨਿਆ ਵੀ ਇਹਨਾਂ ਨੇ ਵੋਟਾਂ ਪਾਈਆਂ, ਇਹਨਾਂ ਨੇ ਨਹੀਂ ਪਾਈਆਂ। ਇਲੈਕਸ਼ਨ ਤੋਂ ਬਾਅਦ ਜਦੋਂ ਕਣਕ ਆਉਂਦੀ ਆ ਤੇ ਉਹ MLA ਤੇ ਸਾਰਿਆਂ ਦਾ, ਉਹ ਪ੍ਰਧਾਨ ਮੰਤਰੀ ਸਾਰੇ ਮੁਲਕ ਦਾ। ਉਹ ਤੁਸੀਂ ਆਪਣੇ ਜਾਂ ਚਹੇਤਿਆਂ ਨੂੰ ਦੇਈ ਜਾਂਦੇ, ਕਣਕ ਜਾਂ ਆਟਾ ਉਹਨੂੰ ਦਿਓ ਜਿਹਨੂੰ ਭੁੱਖ ਲੱਗੀ ਹੋਈ ਆ। ਲੰਗਰ ਵਿੱਚ ਆਇਡੈਂਟੀਫਿਕੇਸ਼ਨ ਦੇਖ ਕੇ।